ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਤੇ ਪਿੰਡੀ ਪਿੰਡ ਨੇੜੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਅੱਜ ਦੋ ਰਿਪੀਟਰ ਗਾਵਾਂ ਚੈੱਕ ਕੀਤੀਆਂ ਨੇ ਤੇ ਦੋਵੇਂ ਚੈੱਕ ਪਾਸ ਹੋ ਗਈਆਂ ਨੇ, 2-2 ਮਹੀਨੇ ਦੇ ਲਾਗੇ ਚਾਗੇ ਨੇ। ਤੇ ਉਹਦੀ ਕਿਰਪਾ ਦੇ ਨਾਲ ਅੱਜ ਦੋ ਚੈੱਕ, ਇੱਕ ਇਹ ਗਾਂ ਤੁਹਾਨੂੰ ਦਿਖਾਲ ਦਿੰਦੇ ਆ ਤੇ ਦੂਜੀ ਗਾਂ ਜਿਹੜੀ ਸੀ, ਦੂਸਰੀ ਗਾਂ ਇਹ ਵਾਲੀ ਆ। ਦੋਵੇਂ ਕੋਈ 8-8, 10-10 ਵਾਰੀ ਦੀਆਂ ਰਿਪੀਟਰਾਂ ਸੀ, ਦਵਾਈਆਂ ਵੀ ਕੀਤੀਆਂ ਗਈਆਂ ਆਪਣੇ ਤੋਂ ਪਹਿਲਾਂ, ਤਾਂ ਟੀਕੇ ਟੂਕੇ ਵੀ ਲੱਗੇ ਸੀ ਇਹਨਾਂ ਨੂੰ। ਤੇ ਇਹ ਸੀ ਕਿ ਦੂਜੀ ਗਾਂ ਇਹ ਵਾਲੀ ਜਿਹਦੀ ਆਪਾਂ ਗੱਲ ਕਰਦੇ ਪਏ ਹਾਂ ਇੱਕ, ਤੇ ਦੂਜੀ ਉਹ ਵਾਲੀ। ਠੀਕ ਹੈ ਜੀ, ਬਾਕੀ ਤੁਹਾਨੂੰ ਦੱਸਣਗੇ ਗੱਲਬਾਤ ਆਪਣੇ ਜਿਨ੍ਹਾਂ ਦੀਆਂ ਗਾਵਾਂ ਏ, ਜਿਨ੍ਹਾਂ ਦਾ ਫਾਰਮ ਆ, ਉਹ ਵੀ ਦੱਸਣਗੇ ਕਿ ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਤੇ ਕੋਈ ਗਿਣਤੀ ਗੁੰਤੀ ਕਿੰਨੀ ਕੁ ਵਾਰੀ ਪੁੱਛਦੇ ਆਪਾਂ, ਤਾਂ ਹੀ ਇਹ ਛੋਟੀ ਜਿਹੀ ਰਿਕਾਰਡਿੰਗ ਲੱਗੇ ਆ ਕਰਨ, ਤਾਂ ਕਿ ਇੱਕ ਮਿਹਨਤ ਕੀਤੀ, ਇੱਕ ਕੰਮਕਾਰ ਦਾ ਨਤੀਜਾ, ਰਿਜ਼ਲਟ ਆਪਣਾ ਸਾਹਮਣੇ ਆਇਆ ਵਾ, ਉਹਦੀ ਗੱਲਬਾਤ ਆਪਾਂ ਰਿਕਾਰਡ ਕਰਨੀ ਆ। ਬਾਕੀ ਤੁਹਾਨੂੰ ਦੱਸਣਗੇ ਸਾਰੀ ਗੱਲਬਾਤ ਉਹ ਵੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ।
ਤੇ ਕਿੰਨਾ ਸਮਾਂ ਹੋ ਗਿਆ ਜੀ ਗਾਵਾਂ ਦਾ ਦੋਵਾਂ ਦਾ ਜੀ?
ਇਹ ਭਾਜੀ ਕਰੀਬ 1.5 ਸਾਲ ਤੋਂ ਰਿਪੀਟਰ ਸੀਗੇ ਗਾਵਾਂ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਬੋਲੋ।
ਤੇ ਇਹਦੇ ਨਾਲ ਦੁਬਾਰਾ ਗਾਈਆਂ ਸੂ ਪਈਆਂ ਨੇ।
ਸੂ ਪਈਆਂ।
ਤੇ ਇਹਨਾਂ ਨੂੰ ਅਸੀਂ 8, 9-9 ਵਾਰੀ ਟੀਕੇ ਭਰਾ ਚੁੱਕੇ ਹਾਂ।
ਠੀਕ ਹੈ, ਠੀਕ ਹੈ।
ਤੇ ਗਾਵਾਂ ਨਹੀਂ ਤੇ ਫਿਰ ਸਾਨੂੰ ਮੁਲਾਜ਼ਮ ਹੀ, ਮੈਂ ਇੱਥੇ ਥਾਣਾ ਫਤਿਹਗੜ੍ਹ ਚੂੜੀਆਂ ਡਿਊਟੀ ਕਰਦਾ।
ਜਿਨ੍ਹਾਂ ਨੇ ਆਪਣੇ ਵੱਲੋਂ ਦੱਸਿਆ ਹੋਣਾ ਤੁਹਾਨੂੰ, ਹਨਾ?
ਤੇ ਉਹ ਡਿਊਟੀ ਕਰਦੇ ਮੇਰੇ ਨਾਲ ਹੀ, ਤੇ ਉਹਨਾਂ ਦੱਸਿਆ ਵੀ ਡਾਕਟਰ ਢਿੱਲੋਂ ਸਾਹਿਬ ਹੈ, ਉਹਨਾਂ ਦੇ ਬਾਰੇ, ਤੁਹਾਡੇ ਬਾਰੇ ਦੱਸਿਆ ਸਾਨੂੰ। ਤੇ ਅਸੀਂ ਤੁਹਾਨੂੰ ਫੋਨ ਕੀਤਾ, ਤੁਸੀਂ ਇੱਥੇ ਆਏ ਤੇ ਤੁਸੀਂ ਸਾਨੂੰ ਪੁੱਛਿਆ ਵੀ ਕੀ ਗੱਲ। ਮੈਂ ਕਿਹਾ ਵੀ ਇਸ ਤਰ੍ਹਾਂ 8-8, 9-9 ਵਾਰੀ ਟੀਕੇ ਅਸੀਂ ਭਰਾ ਚੁੱਕੇ ਹਾਂ।
ਠੀਕ ਹੈ ਜੀ।
ਤੇ ਗਾਈਆਂ ਜਿਹੜੀਆਂ ਉਹ ਠਹਿਰ ਨਹੀਂ ਰਹੀਆਂ, ਦੂਸਰੀਆਂ ਗਾਈਆਂ ਇਹਨਾਂ ਦੇ ਨਾਲ ਦੀਆਂ ਵੀ ਦੁਬਾਰਾ ਸੂ ਪਈਆਂ।
ਸੂ ਪਈਆਂ ਨੇ ਦੁਬਾਰਾ। ਇਹ ਵੀ।
ਫਿਰ ਤੁਸੀਂ ਇੱਕ ਵਾਰੀ ਦਵਾਈ ਭਰੀ ਤੇ ਬਾਅਦ ਚ ਟੀਕਾ ਭਰਿਆ ਤੇ ਹੁਣ ਮਹਾਰਾਜ ਦੀ ਕਿਰਪਾ ਹੋ ਗਈ, ਗੁਰੂ ਰਾਮਦਾਸ ਜੀ ਦੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ ਜੀ।
ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਭਾਜੀ ਤੁਹਾਡਾ ਬਹੁਤ ਬਹੁਤ। ਅਸੀਂ ਅੱਕ ਚੁੱਕੇ ਹਾਂ ਤੇ
ਹਾਂ, ਨਹੀਂ, ਬੋਲੋ ਸਾਰੀ ਗੱਲ, ਹਾਂਜੀ।
ਬਹੁਤ ਕੰਮ ਖਰਾਬ ਆ ਤੇ ਕਿੱਦਾਂ ਕਰੀਏ? ਮੈਂ ਕਿਹਾ ਢਿੱਲੋਂ ਸਾਹਿਬ ਦੀ ਦੱਸ ਪਈ ਉਹਨਾਂ ਨੂੰ, ਉਹਨਾਂ ਨਾਲ ਗੱਲ ਕਰਕੇ ਵੇਖ ਲੈਂਦੇ ਆ।
ਠੀਕ ਹੈ ਜੀ।
ਤੇ ਚਲੋ ਤੁਸੀਂ ਆਏ, ਤੁਸੀਂ ਦਵਾਈ ਭਰੀ।
ਵੈਸੇ ਵੀਡੀਓ ਆਪਣੀਆਂ ਦੇਖੀਆਂ ਪਹਿਲਾਂ ਵੀ?
ਬਹੁਤ ਵੀਡੀਓ ਦੇਖੀਆਂ ਜੀ। ਜਦੋਂ ਮੇਰੇ ਨਾਲ ਗੱਲ ਕੀਤੀ ਉਹ ਮੁਲਾਜ਼ਮ ਮੁੰਡੇ ਨੇ, ਫਿਰ ਉਹਨੇ ਤੁਹਾਡਾ ਲਿੰਕ ਮੈਨੂੰ ਸੈਂਡ ਕੀਤਾ।
ਅੱਛਾ ਜੀ।
ਮੈਂ ਤੁਹਾਡੀਆਂ ਵੀਡੀਓ ਵੇਖੀਆਂ, ਵੀਡੀਓ ਵੇਖ ਕੇ ਤੇ ਮੈਂ ਮੁੜ ਕੇ ਤੁਹਾਨੂੰ ਕਾਲ ਕੀਤੀ, ਤੁਸੀਂ ਆਏ ਤੇ ਦਵਾਈ ਭਰੀ ਤੇ ਬਾਅਦ ਚ ਉਸੇ ਟੀਕੇ, ਪਹਿਲੇ ਟੀਕੇ।
ਬਾਕੀ ਅੱਗੇ ਵੀਡੀਓ 'ਚ ਦੇਖਦੇ ਹੀ, ਅੱਜ ਆਪਣਾ ਅਸਲ 'ਚ ਕੰਮ ਹੋਇਆ, ਕਿਵੇਂ ਲੱਗਾ?
ਬਹੁਤ ਬਹੁਤ ਵਧੀਆ ਕੰਮ ਹੈ ਜੀ, ਢਿੱਲੋਂ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ।
ਸਪੋਰਟ, ਇਹ ਮਾੜੀ ਜਿਹੀ ਰਿਕੁਐਸਟ ਜ਼ਰੂਰ ਕਿ ਸਪੋਰਟ ਕਰਿਆ ਕਰਨ ਮੁੰਡੇ ਦੀ।
ਕਰਨੀ ਚਾਹੀਦੀ ਹੈ ਹਰ ਬੰਦੇ ਨੂੰ, ਨਹੀਂ ਤੇ ਬਹੁਤ ਨੁਕਸਾਨ ਹੈ। ਇਹ ਹੁਣ ਅਸੀਂ 95,000 ਦੀ ਲਈ ਸੀ ਤੇ ਉਹ 1 ਲੱਖ ਰੁਪਏ ਦੀ ਲਈ ਸੀ।
ਤੇ ਜੇ ਨਾ ਬਣਦੀਆਂ ਤਾਂ ਮੁਸ਼ਕਲ ਹੈ।
ਤੇ 5-5 ਹਜ਼ਾਰ ਦੀਆਂ ਵੀ ਨਹੀਂ ਸੀ ਜੀ।
5-5 ਹਜ਼ਾਰ ਦੀ, ਇੱਕ ਕੱਖ ਤੋਂ ਲੱਖ ਦਾ ਜਾਨਵਰ ਵੀ ਬਣ ਗਿਆ ਨਾ।
ਤੇ ਹੁਣ ਲੱਖਾਂ ਦੀਆਂ ਹੋ ਗਈਆਂ। ਤੇ ਗੁਰੂ ਰਾਮਦਾਸ ਦੀ ਕਿਰਪਾ ਤੇ ਤੁਹਾਡੀ।
ਕਿਰਪਾ ਇਹ ਹੈ ਕਿ ਉਹਦੀ ਕਿਰਪਾ ਹੈਗੀ ਇਹਦੇ ਪਿੱਛੇ, ਹੈ ਨਾ?
ਬਿਲਕੁਲ।
ਕਿਉਂ ਜਿਉਂ ਫਾਰਮ 'ਚ ਐਂਟਰੀ ਮਾਰੀ ਹੈ, ਕੁਝ ਨਾ ਕੁਝ ਦੋ ਰਿਜ਼ਲਟ ਹੀ ਦੋਵਾਂ ਦੇ ਹੱਥ ਪਏ ਤੇ ਦੋਵੇਂ ਤੁਹਾਡੇ ਸਾਹਮਣੇ ਰਿਜ਼ਲਟ ਆ ਚੁੱਕੇ ਨੇ, ਹਨਾ?
ਬਿਲਕੁਲ, ਦੋਵੇਂ ਰਿਜ਼ਲਟ ਆਏ ਆ ਜੀ।
ਤੇ ਖੁਸ਼ੀ ਕਿੰਨੀ ਕੁ ਹੋਈ ਅੱਜ ਫਿਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕਿਉਂਕਿ ਜੇ ਨਾ ਬਣਦੀਆਂ ਤਾਂ ਅੱਜ ਵੀ ਲੱਗੇ ਰਹਿਣਾ ਸੀ।
ਮੈਂ ਤੇ ਡਿਊਟੀ ਤੇ ਹਾਂ ਤੇ ਮੈਨੂੰ ਤੁਸੀਂ ਫੋਨ ਕੀਤਾ ਤੇ ਮੈਂ ਭੱਜਾ ਆਇਆ, ਮੈਂ ਕਿਹਾ ਵੀ ਚਲੋ ਡਾਕਟਰ ਸਾਹਿਬ ਆਏ ਆ, ਮੈਂ ਮਿਲਦਾ ਆਪ ਜੀ। ਹਾਂਜੀ, ਹਾਂਜੀ।
ਤੇ ਚਲੋ ਧੰਨਵਾਦ ਤੇ ਉਹਦਾ ਜਿਹਨੇ ਕਿਰਪਾ ਕੀਤੀ ਆ, ਤੁਹਾਡੇ ਨਾਲ ਵੀ ਖੜਿਆ ਉਹ, ਸਾਡੇ ਕੋਲ, ਸਾਡੇ ਹੱਥੋਂ ਕਰਵਾਇਆ ਉਹਨੇ ਤੇ ਅੱਜ ਰਿਜ਼ਲਟ ਮਿਲਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਤੇ ਬਾਕੀ ਕੰਮਕਾਰ ਕਿਵੇਂ ਲੱਗਾ ਫਿਰ?
ਬਹੁਤ ਵਧੀਆ।
ਰਿਜ਼ਲਟ ਵੇਖ ਕੇ?
ਅਸੀਂ ਤੇ ਬੇਨਤੀ ਕਰਦੇ ਹਾਂ ਹੋਰ ਵੀ ਜਿਨ੍ਹਾਂ ਦੇ ਕੋਈ ਰਿਪੀਟ ਡੰਗਰ ਨੇ, ਢਿੱਲੋਂ ਸਾਹਿਬ ਨੂੰ ਯਾਦ ਕਰੋ ਤੇ ਤੁਹਾਡਾ ਫਾਇਦਾ ਹੀ ਹੋਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਜੀ। ਆਹ ਤੁਸੀਂ ਗੱਲਬਾਤ ਸੁਣੀ ਆ, ਵੇਖ ਲਓ ਆਪਣੇ ਹਨਾ ਫਾਰਮ ਵਾਲੇ ਫਾਰਮਰ ਵੀਰ ਭਰਾ ਨੇ ਜਿਨ੍ਹਾਂ ਦੀ ਗੱਲਬਾਤ ਸੁਣੀ ਆ। ਤੇ ਮੇਰੇ ਭਰਾ ਸਪੋਰਟ ਤੇ ਲਾਈਕ, ਸ਼ੇਅਰ, ਕਮੈਂਟ ਕਮੂੰਟ ਜ਼ਰੂਰ ਕਰ ਦਿਓ, ਕਿਉਂਕਿ ਇੱਕੋ ਫਾਰਮ ਦੇ ਵਿੱਚ ਦੋ ਰਿਪੀਟਰਾਂ ਦੋਵੇਂ ਕਾਫੀ ਸਮੇਂ ਤੋਂ ਹੀ ਖਰਾਬ ਕਰਦੀਆਂ ਸੀ, ਜਿਨ੍ਹਾਂ ਦੇ ਅੱਜ ਰਿਜ਼ਲਟ ਆਏ ਆ ਦੋਨਾਂ ਦੇ ਹੀ, ਤੇ ਦੋਨੋਂ ਚੈੱਕ ਪਾਸ ਹੋ ਗਈਆਂ ਨੇ। ਬਾਕੀ ਪਿੰਡੀ ਪਿੰਡ ਆ, ਨੇੜੇ ਫਤਿਹਗੜ੍ਹ ਚੂੜੀਆਂ ਨੇ। ਇਹ ਵਹਿੜਾਂ ਵੀ ਗਾਂਹ ਰੈਡੀ ਕਰਨੀਆਂ ਹੁਣ। ਇੱਕ ਵਹਿੜ ਇਹ ਆ ਤੇ ਇੱਕ ਇਹ ਆ, ਤੇ ਇਹਨਾਂ ਦੀ ਵੀ ਆਈ ਹੋਊਗੀ, ਗਾਂਹ ਰੈਡੀ ਕਰਾਂਗੇ। ਉਹ ਤੇ ਰਿਪੀਟਰਾਂ ਹੀ ਨਾ ਦੋਵੇਂ, ਮਤਲਬ, ਹਨਾ, ਦਵਾਈ ਦਵੂਈ ਵੀ ਕੀਤੀ ਗਈ, ਟੀਕੇ ਵੀ ਕੀਤੇ ਗਏ, ਪਰ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ, ਨੇੜੇ ਫਤਿਹਗੜ੍ਹ ਚੂੜੀਆਂ। ਬਾਕੀ ਲਾਈਕ, ਸ਼ੇਅਰ ਤੇ ਕਮੈਂਟ ਕਮੂੰਟ ਜ਼ਰੂਰ ਕਰ ਦਿਓ। ਗੱਲਬਾਤ ਤੁਸੀਂ ਸੁਣ ਲਈ ਆ ਪਿੰਡੀ ਪਿੰਡ, ਹਾਂਜੀ। ਬਾਕੀ ਜਿੰਨੀ ਵੀ ਗੱਲਬਾਤ ਰਿਕਾਰਡ ਕੀਤੀ ਆ, ਰਿਐਲਿਟੀ ਆ, ਜੋ ਵੀ ਆ, ਤੇ ਬਾਕੀ ਸਪੋਰਟ ਕਰਿਆ ਕਰੋ ਮੇਰੇ ਭਰਾ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ। ਚੰਗਾ ਜੀ, ਸਤਿ ਸ੍ਰੀ ਅਕਾਲ।